ਨਾਮ ਦਿਲਬਾਗ ਸਿੰਘ ਗਿੱਲ, ਸਟੇਟ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ। ਮੁੱਦਾ ਅੱਜ ਅਸੀਂ ਪੰਜ ਜਥੇਬੰਦੀਆਂ ਸਾਡੀਆਂ, ਪੰਜਾਂ ਜਥੇਬੰਦੀਆਂ ਵੱਲੋਂ ਜਿਹੜੀਆਂ KMM ਮੋਰਚੇ ਦਾ ਹਿੱਸਾ ਸੀ, ਤੇ ਜਿਹੜਾ ਬਿਜਲੀ ਬਿਲ 2025 ਆ ਰਿਹਾ, ਜਿਹਦੇ ਵਿੱਚ ਸਾਰੇ ਹੀ ਪਾਵਰਕੌਮ ਨੂੰ ਨਿੱਜੀ ਹੱਥਾਂ 'ਚ ਦੇਣ ਦੀ ਤਿਆਰੀ ਕਰ ਰਹੀ ਹੈ ਸਰਕਾਰ, ਜਿਹਦੇ ਤਹਿਤ ਸਮਾਰਟ ਮੀਟਰ ਲੱਗ ਰਹੇ ਨੇ, ਉਹਦੇ ਵਿਰੋਧ ਦੇ ਵਿੱਚ ਅਸੀਂ 17 ਤਰੀਕ ਨੂੰ ਇੱਕ ਧਰਨਾ ਜਿਹੜਾ ਕਿ ਹੈੱਡਕੁਆਟਰਾਂ ਦੇ ਉੱਪਰ, ਜਿਹੜੇ ਹੈੱਡਕੁਆਟਰ ਮਤਲਬ ਐਕਸੀਅਨ ਹੈੱਡਕੁਆਟਰ ਜਿਨ੍ਹਾਂ ਨੂੰ ਕਹਿ ਦਿੰਦੇ ਆਪਾਂ, ਗ੍ਰਿਡ ਜਿੱਥੇ ਐਕਸੀਅਨ ਸਾਹਿਬ ਬਹਿੰਦੇ ਹੋਣ, ਉੱਥੇ ਹੀ ਧਰਨਾ ਦਿਆਂਗੇ 3 ਘੰਟੇ ਲਈ 12 ਤੋਂ 3, ਤੇ ਉਸ ਤੋਂ ਬਾਅਦ 'ਚ ਉਹਨਾਂ ਨੂੰ ਮੰਗ ਪੱਤਰ ਦਿਆਂਗੇ। ਤੇ ਇਹਦੇ ਬਾਰੇ 'ਚ ਜਿਹੜਾ ਵਿਸਤਾਰ ਨਾਲ ਤੁਹਾਨੂੰ ਬਲਦੇਵ ਸਿੰਘ ਵੀ ਦੱਸ ਦਿੰਦੇ ਆ। ਗੱਲ ਇਹ ਆ ਵੀ ਸਰਕਾਰਾਂ ਜਿਹੜਾ 1948 ਤੋਂ ਲੈ ਕੇ ਬਿੱਲ ਚੱਲਿਆ, 1948 ਦੇ ਵਿੱਚ ਜਿਹੜਾ ਬਿੱਲ ਪਾਸ ਹੋਇਆ ਸੀਗਾ, ਉਹਦੇ ਵਿੱਚ ਜਿਹੜੀ ਸਰਕਾਰ ਸੀ ਉਹ ਖਪਤਕਾਰ ਤੋਂ 3% ਮੁਨਾਫਾ ਲੈਂਦੀ। ਇਹੀ ਬਿੱਲ ਫਿਰ ਜਦੋਂ ਇਹਦੀ ਅਮੈਂਡਮੈਂਟ ਕੀਤੀ ਗਈ 2003 ਦੇ ਵਿੱਚ, ਤਾਂ ਇਹਦਾ ਜਿਹੜਾ ਮੁਨਾਫਾ ਸਰਕਾਰ ਨੇ ਵਧਾ ਕੇ 16% ਕਰ ਲਿਆ, ਔਰ ਨਾਲ ਦੀ ਨਾਲ ਹੀ ਇਹਨੂੰ ਜਿਹੜਾ ਬਿਜਲੀ ਪੈਦਾਵਾਰ ਸੀਗੀ ਉਹ ਵੀ ਪ੍ਰਾਈਵੇਟ ਕੰਪਨੀਆਂ ਨੂੰ ਦੇ ਦਿੱਤੀ। ਉਹਨਾਂ ਨਾਲ ਮਹਿੰਗੇ ਮੁੱਲ ਦੇ ਉੱਪਰ ਬਿਜਲੀ ਲੈਣ ਦੇ ਸਮਝੌਤੇ ਕਰ ਲਏ। ਇਹ ਚੱਲਦਾ ਰਿਹਾ, ਇਹਦਾ ਵਿਰੋਧ ਹੁੰਦਾ ਰਿਹਾ, ਲੋਕ ਵੀ ਵਿਰੋਧ ਕਰਦੇ ਰਹੇ, ਜਿਹੜੀਆਂ ਆਮ ਪਾਰਟੀਆਂ ਵਿਰੋਧ ਕਰਦੀਆਂ ਰਹੀਆਂ। ਤੇ ਉਸ ਤੋਂ ਬਾਅਦ 'ਚ 2020 ਦੇ ਵਿੱਚ ਆ ਕੇ ਇਹਨੂੰ ਨਿੱਜੀ ਹੱਥਾਂ 'ਚ ਦੇਣ ਦੀ ਫੇਰ ਤਿਆਰੀ ਕਰ ਲਈ ਸਰਕਾਰ ਨੇ, ਫਿਰ ਇਹਦੇ 'ਚ ਸੋਧਾਂ ਕਰਨੀਆਂ ਸ਼ੁਰੂ ਕਰਤੀਆਂ। ਤੇ ਇਹਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਆਈ। ਭਗਵੰਤ ਮਾਨ ਦੀ ਸਰਕਾਰ ਇਹ ਕਹਿ ਕੇ ਆਈ ਸੀ ਵੀ ਅਸੀਂ ਜਿਹੜੇ ਇਹ ਸਮਝੌਤੇ ਹੋਏ ਆ ਜਿਹੜੇ ਮਹਿੰਗੀ ਬਿਜਲੀ ਦੇ, ਇਹਨਾਂ ਨੂੰ ਰੱਦ ਕਰਾਂਗੇ, ਪਰ ਉਹਨਾਂ ਨੇ ਅਜੇ ਤੱਕ ਇਹਦੇ ਤੇ ਕੋਈ ਫੈਸਲਾ ਨਹੀਂ ਲਿਆ, ਇਹਨਾਂ ਨੂੰ ਰੱਦ ਨਹੀਂ ਕੀਤਾ। ਤੇ ਹੁਣ ਅਗਾਂਹ ਸਰਕਾਰ ਨੇ ਸਿਰੇ ਹੀ ਲਾਤਾ ਵੀ 2025 ਦੇ ਵਿੱਚ ਖੱਟੜ ਸਾਹਿਬ ਦਾ ਬਿਆਨ ਆ ਗਿਆ, ਤੁਸੀਂ ਸੁਣ ਲਿਆ ਹੋਣਾ ਸਾਰਿਆਂ ਨੇ, ਵੀ ਜੇ ਪੈਸੇ ਪਾਉਂਗੇ ਤਾਂ ਬਿਜਲੀ ਚੱਲੂਗੀ, ਨਹੀਂ ਤੇ ਤੁਹਾਡੀ ਬਿਜਲੀ ਨਹੀਂ ਚੱਲੂਗੀ। ਇਹ ਤਿਆਰੀ ਕਰੀ ਫਿਰਦੀ ਹੈ ਸਰਕਾਰ, ਜਿਸ ਕਾਰਨ ਅਸੀਂ ਅੱਜ ਜਿਹੜਾ ਧਰਨਾ ਲਾ ਰਹੇ ਹਾਂ।
ਮੇਰਾ ਨਾਂ ਜੀ ਬਲਦੇਵ ਸਿੰਘ ਜੀਰਾ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਦੇਖੋ, ਪ੍ਰਧਾਨ ਜੀ ਨੇ ਪਹਿਲਾਂ ਦੱਸਿਆ ਸੀਗਾ ਵੀ ਸਰਕਾਰ ਬਿਜਲੀ ਸੋਧ ਬਿੱਲ ਜਿਹੜਾ ਲੈ ਕੇ ਆਈ ਹੈ 2025, ਜਿਹਦੇ ਤਹਿਤ ਜਿੱਥੇ ਪਹਿਲਾਂ 2023 ਦੇ ਵਿੱਚ ਇਹਨਾਂ ਨੇ ਨਿਗਮੀਕਰਨ ਕਰਕੇ ਇਹ ਸ਼ੁਰੂਆਤ ਕਰਤੀ ਸੀਗੀ ਵੀ ਬਿਜਲੀ ਪ੍ਰਾਈਵੇਟ ਹੱਥਾਂ 'ਚ ਦੇਣੀ ਹੈ। ਉਸ ਤੋਂ ਬਾਅਦ ਨਿਗਮੀਕਰਨ ਕਰਨ ਤੋਂ ਬਾਅਦ ਇਹਨਾਂ ਨੇ ਲਗਾਤਾਰ ਕੀ ਕੀਤਾ ਵੀ ਜਿਹੜੇ ਸਰਕਾਰੀ ਪਲਾਂਟ ਸੀ ਜਿੱਥੇ ਬਿਜਲੀ ਪੈਦਾ ਕਰਨ ਵਾਲੇ, ਉਹਨਾਂ ਨੂੰ ਇਹ ਪਿੱਛੇ ਕਰਨ ਲੱਗ ਪਏ ਤੇ ਪ੍ਰਾਈਵੇਟ ਜਿਹੜੇ ਕੁਛ ਵੱਡੇ ਲੋਕ ਸੀਗੇ ਜਿਨ੍ਹਾਂ ਦੇ ਪਲਾਂਟ ਸੀ, ਉਹਨਾਂ ਤੋਂ ਇਹ ਲਗਾਤਾਰ ਪ੍ਰਾਈਵੇਟ ਬਿਜਲੀ ਖਰੀਦਣੀ ਸ਼ੁਰੂ ਕਰਤੀ।
ਉਸ ਤੋਂ ਬਾਅਦ ਹੁਣ ਇੱਕ ਕਦਮ ਹੋਰ ਵੱਧ ਕੇ, ਕਿਉਂਕਿ ਅਸੀਂ ਬਿਜਲੀ ਨੂੰ ਅਸੀਂ ਦੋ ਭਾਗਾਂ 'ਚ ਵੰਡ ਸਕਦੇ ਹਾਂ, ਇੱਕ ਤਾਂ ਜਿਹੜੀ ਪੈਦਾਵਾਰ ਕਰਨ ਵਾਲਾ ਮਸਲਾ, ਦੂਜਾ ਉਹਦੀ ਵੰਡ ਕਰਨ ਵਾਲਾ ਮਸਲਾ। ਹੁਣ ਇਹਨਾਂ ਨੇ ਜਿਹੜੀ ਵੰਡ ਵਾਲੇ ਸਿਸਟਮ ਆ ਸਾਰਾ, ਉਹ ਵੀ ਪ੍ਰਾਈਵੇਟ ਹੱਥਾਂ ਨੂੰ ਦੇਣ 'ਚ ਮੰਨ ਲਓ ਕਿ ਲੈ ਕੇ ਆਏ ਆ। ਉਹਦੇ 'ਚ ਅੱਗੇ ਦੋ ਗੱਲਾਂ ਹੋਰ ਆ। ਇੱਕ ਗੱਲ ਹੈਗੀ ਆ ਵੀ ਜੇ ਇਹ ਵੰਡ ਵੀ ਬਿਜਲੀ ਪ੍ਰਾਈਵੇਟ ਕੰਪਨੀਆਂ ਕਰਨਗੀਆਂ ਖਪਤਕਾਰਾਂ ਨੂੰ, ਉਹਦੇ 'ਚ ਰੇਟ ਵੀ ਉਹ ਤੈਅ ਕਰਨਗੀਆਂ, ਫਿਰ ਉਹ ਉਗਰਾਹੀ ਵੀ ਉਹਦੀ ਉਹ ਕਰਨਗੀਆਂ। ਸੋ ਜਿਸ ਢੰਗ ਨਾਲ ਪ੍ਰਾਈਵੇਟ ਸਿਸਟਮ ਚੱਲਦਾ ਵਾ, ਅਸੀਂ ਸਾਰਿਆਂ ਨੇ ਦੇਖਿਆ, ਚਾਹੇ ਉਹ ਸ਼ਰਾਬ ਵਾਲੇ ਮਸਲੇ 'ਚ ਹੋਵੇ, ਚਾਹੇ ਹੋਰਨਾਂ ਮਸਲਿਆਂ 'ਚ ਵੀ ਹੋਵੇ, ਜੋ ਪ੍ਰਾਈਵੇਟ ਬੰਦਾ ਹੁੰਦਾ ਉਹਨੂੰ ਇਹ ਲੋਕ ਕੀ ਸੋਚਦੇ ਆ ਜਾਂ ਲੋਕਾਂ ਦੀਆਂ ਲੋੜਾਂ ਕੀ, ਉਹਦੇ ਨਾਲ ਕੋਈ ਮਤਲਬ ਨਹੀਂ ਹੁੰਦਾ। ਉਹਨੂੰ ਹੁੰਦਾ ਵਾ ਵੀ ਅਸੀਂ ਵੱਧ ਤੋਂ ਵੱਧ ਮੁਨਾਫਾ ਕਿਵੇਂ ਕਮਾਇਆ ਜਾਵੇ। ਅਸੀਂ ਸਮਝਦੇ ਹਾਂ ਵੀ ਜੇ ਇਹ ਬਿੱਲ ਲਾਗੂ ਹੁੰਦਾ ਵਾ ਤੇ ਪ੍ਰਾਈਵੇਟਕਰਨ ਹੁੰਦਾ ਵਾ, ਸਾਰਾ ਬਿਜਲੀ ਬੋਰਡ ਦਾ ਸਿਸਟਮ, ਚਾਹੇ ਰੇਟ ਤੈਅ ਕਰਨ ਦਾ ਹੋਵੇ, ਜਿਹੜਾ ਪਹਿਲਾਂ ਰੈਗੂਲੇਟਰੀ ਕਮਿਸ਼ਨ ਕਰਦਾ ਸੀ, ਉਹ ਉਹਨਾਂ ਦੇ ਹੱਥਾਂ 'ਚ ਚਲਿਆ ਗਿਆ। ਉਸ ਤੋਂ ਬਾਅਦ ਉਗਰਾਹੀ ਕਰਨ ਦਾ ਜਿਹੜਾ ਮਸਲਾ ਵਾ, ਉਹ ਉਹਨਾਂ ਦੇ ਕੋਲ ਚਲਿਆ ਗਿਆ। ਇਹਦੇ ਨਾਲ ਜਿਹੜੇ ਆਮ ਛੋਟੇ ਲੋਕ ਆ, ਸ਼ਹਿਰੀ ਤਬਕਾ ਵਾ ਚਾਹੇ ਪੇਂਡੂ ਤਬਕਾ ਵਾ, ਜਿਹੜੇ ਬੇਰੁਜ਼ਗਾਰ ਵੀ ਆ, ਜਿਨ੍ਹਾਂ ਕੋਲੇ ਹੋਰ ਧੰਦਾ ਵੀ ਕੋਈ ਨਹੀਂ ਗੇ, ਜਿਹੜੇ ਦੋ ਵਕਤ ਦੀ ਰੋਟੀ ਮਸਾਂ ਖਾਂਦੇ ਆ ਤੇ ਬੱਚੇ ਮਸਾਂ ਪਾਲ ਰਹੇ ਆ, ਉਹਨਾਂ ਤੇ ਬਹੁਤ ਵੱਡਾ ਆਰਥਿਕ ਸੱਟ ਵੱਜੂਗੀ, ਆਰਥਿਕ ਸੰਕਟ ਜਿਹੜਾ ਉਹਨਾਂ ਦੇ ਸਾਹਮਣੇ ਆਊਗਾ। ਤੇ ਮਨ ਚਾਹੇ ਰੇਟ ਨਾਲ ਬਿਜਲੀ ਦੇਣਗੇ, ਮਨ ਚਾਹੇ ਰੇਟ ਨਾਲ ਦੇਣਗੇ, ਤੇ ਉਸ ਤੋਂ ਬਾਅਦ ਜਿਹੜੇ ਸਮਾਰਟ ਮੀਟਰ ਲਾਏ ਆ, ਜਿਹਨੂੰ ਆਪਾਂ ਚਿੱਪ ਵਾਲੇ ਮੀਟਰ ਕਹਿ ਰਹੇ ਆ, ਦੂਸਰੇ ਮੀਟਰ ਬਣਾਉਣੇ ਬੰਦ ਕਰਤੇ, ਅਡਾਨੀ ਨੂੰ ਠੇਕਾ ਦੇਤਾ। ਹੁਣ ਜਿਹੜੇ ਜਿੰਨੇ ਵੀ ਨਵੇਂ ਮੀਟਰ ਬਣ ਰਹੇ ਆ, ਉਹ ਚਿੱਪ ਵਾਲੇ ਬਣ ਰਹੇ ਆ। ਉਹ ਇਸੇ ਕਰਕੇ ਬਣਾ ਰਹੇ ਆ ਵੀ ਇਹ ਸਿਸਟਮ ਨੂੰ ਸਾਰੇ ਤੇ ਕਬਜ਼ਾ ਕਰਕੇ ਆਪਦੇ ਮਨ ਚਾਹੇ ਢੰਗ ਨਾਲ ਉਹਦੀ ਵਰਤੋਂ ਕੀਤੀ ਜਾਵੇ, ਮਨ ਚਾਹੇ ਢੰਗ ਨਾਲ ਰੇਟ ਲਏ ਜਾਣ। ਸੋ ਇਹ ਅਸੀਂ ਸਮਝਦੇ ਹਾਂ ਵੀ ਇਹ ਲੋਕਾਂ ਦੇ ਸਹਿਣ ਸ਼ਕਤੀ ਤੋਂ ਕਿਤੇ ਜ਼ਿਆਦਾ ਆਰਥਿਕ ਨੁਕਸਾਨ ਜਿਹੜਾ ਵਾ ਇਹ ਲੋਕਾਂ ਨੂੰ ਹੋਊਗਾ। ਸੋ ਇਸ ਦੇ ਵਿਰੋਧ ਵਾਸਤੇ ਅੱਜ ਪੰਜ ਜਥੇਬੰਦੀਆਂ ਅੱਜ ਇਕੱਠੇ ਹੋ ਕੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਮੀਟਿੰਗ ਵੀ ਕੀਤੀ ਹੈ। ਆਉਣ ਵਾਲੀ 17 ਤਰੀਕ ਨੂੰ ਅਸੀਂ ਸਮੂਹ ਮੁਲਾਜ਼ਮ ਜਥੇਬੰਦੀਆਂ ਜਿਹੜੀਆਂ ਕੁਝ ਸਾਡੇ ਅੱਜ ਵੀ ਹਮਾਇਤ ਤੇ ਆਈਆਂ, ਜਿਨ੍ਹਾਂ ਵਿੱਚ PSEB joint forum ਆ, ਏਕਤਾ ਪੰਜਾਬ ਮੰਚ ਆ, ਐਸੋਸੀਏਸ਼ਨ ਯੂਨੀਅਨ ਇੰਜੀਨੀਅਰ ਪੰਜਾਬ ਆ, ਤੇ ਉਹਨਾਂ ਦੇ ਨਾਲ ਹੋਰ ਭਰਾਤਰੀ 18 ਜਥੇਬੰਦੀਆਂ ਜਿਹੜੀਆਂ ਮੁਲਾਜ਼ਮਾਂ ਦੀਆਂ ਜਥੇਬੰਦੀਆਂ, ਇਹਨਾਂ ਸਾਰੀਆਂ ਨੂੰ ਨਾਲ ਲੈ ਕੇ 17 ਤਰੀਕ ਨੂੰ ਪੰਜਾਬ ਭਰ ਦੇ ਵਿੱਚ ਬਿਜਲੀ ਦਫ਼ਤਰਾਂ ਦੇ ਮੂਹਰੇ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਹਾਂ। ਤੇ ਅਸੀਂ ਇਹ ਮੰਗ ਕਰ ਰਹੇ ਹਾਂ ਵੀ ਇਹ ਜਿਹੜਾ 2025 ਵਾਲਾ ਬਿੱਲ ਆ, ਜਿਹੜਾ ਬਿਜਲੀ ਨੂੰ ਪੂਰੀ ਤਰ੍ਹਾਂ ਪ੍ਰਾਈਵੇਟ ਹੱਥਾਂ ਨੂੰ, ਪ੍ਰਾਈਵੇਟ ਪਲੇਅਰਾਂ ਨੂੰ ਸੌਂਪਣ ਦਾ ਕੰਮ ਜਿਹੜਾ ਸਰਕਾਰ ਕਰ ਰਹੀ ਆ, ਇਹ ਬਿਲਕੁਲ ਗਲਤ ਆ, ਇਹ ਬੰਦ ਹੋਣਾ ਚਾਹੀਦਾ। ਕਿਉਂਕਿ ਜਦੋਂ ਅਸੀਂ ਸਰਕਾਰ ਚੁਣਦੇ ਹਾਂ, ਸਰਕਾਰ ਅਸੀਂ ਸਿਰਫ ਉਹਨਾਂ ਨੂੰ ਅਯਾਸ਼ੀਆਂ ਕਰਨ ਵਾਸਤੇ, ਗੱਡੀਆਂ ਝੂਟਣ ਵਾਸਤੇ, ਹੈਲੀਕਾਪਟਰਾਂ 'ਚ ਝੂਟੇ ਲੈਣ ਵਾਸਤੇ ਨਹੀਂ ਅਸੀਂ ਉਹਨਾਂ ਨੂੰ ਸਰਕਾਰ 'ਚ ਲੈ ਕੇ ਆਉਂਦੇ ਗੇ। ਸਰਕਾਰ ਅਸੀਂ ਉਹਨਾਂ ਨੂੰ ਲੈ ਕੇ ਆਉਂਦੇ ਹਾਂ ਇੱਥੋਂ ਦਾ ਪ੍ਰਬੰਧ ਚਲਾਉਣ ਵਾਸਤੇ। ਪ੍ਰਬੰਧ ਦੇ ਵਿੱਚ ਉਹਨਾਂ ਦੀਆਂ ਕੁਝ ਜ਼ਿੰਮੇਵਾਰੀਆਂ ਹੁੰਦੀਆਂ ਵਾ, ਨਾਗਰਿਕਾਂ ਨੂੰ ਮੁੱਢਲੀ ਸਹਾਇਤਾ ਦੇਣੀ, ਕੁੱਲੀ ਗੁੱਲੀ ਜੁੱਲੀ ਜਿਹਨੂੰ ਕਹਿ ਦਿੰਦੇ ਹਾਂ ਆਪਾਂ, ਰੋਟੀ ਕੱਪੜਾ ਔਰ ਮਕਾਨ, ਉਹ ਉਹਨਾਂ ਨੂੰ ਸਹਾਇਤਾ ਦੇਣੀ, ਇਹਦੇ ਨਾਲ ਹੀ ਜਿਹੜੀਆਂ ਰੋਜ਼ਮੱਰਾ ਦੀਆਂ ਹੋਰ ਜ਼ਰੂਰਤਾਂ ਜਿਹਦੇ ਵਿੱਚ ਬਿਜਲੀ ਦਾ ਬਹੁਤ ਅਹਿਮ ਯੋਗਦਾਨ ਆ, ਇਹ ਸਾਰੇ ਪ੍ਰਬੰਧ ਕਰਨ ਵਾਸਤੇ ਹੀ ਸਰਕਾਰ ਬਣਾਈ ਜਾਂਦੀ ਆ, ਨਾ ਕਿ ਖੁਦ ਐਸ਼ੋ ਆਰਾਮ ਕਰਨ ਵਾਸਤੇ ਬੰਦਾ ਸੱਤਾ ਚਾਹੁੰਦਾ ਵਾ। ਸੋ ਸਰਕਾਰ ਆਪਦੀਆਂ ਜ਼ਿੰਮੇਵਾਰੀਆਂ ਤੋਂ ਭੱਜ ਕੇ ਵੀ ਅਸੀਂ ਕੁਛ ਨਹੀਂ ਕਰ ਸਕਦੇ, ਕਿ ਸਰਕਾਰ ਕੁਛ ਨਹੀਂ ਕਰ ਸਕਦੀ ਗੀ, ਸਾਰਾ ਪ੍ਰਾਈਵੇਟ ਬੰਦਿਆਂ ਨੂੰ ਦੇ ਰਹੇ ਵੀ ਤੁਸੀਂ ਪ੍ਰਬੰਧ ਚਲਾਓ।
ਇਸ ਤੋਂ ਪਹਿਲਾਂ ਮੰਗ ਪੱਤਰ ਦਿੱਤੇ ਗਏ ਜੀ ਤੁਸੀਂ?
ਨਹੀਂ, ਦੇਖੋ, ਇਹ ਅਸੀਂ ਸ਼ੁਰੂਆਤ ਹੀ ਕਰ ਰਹੇ ਹਾਂ, ਕਿਉਂਕਿ 17 ਤਰੀਕ ਨੂੰ ਅਸੀਂ ਮੰਗ ਪੱਤਰ ਵੀ ਦੇ ਰਹੇ ਹਾਂ। 3 ਘੰਟੇ ਦਾ ਪ੍ਰੋਗਰਾਮ ਇਸੇ ਕਰਕੇ ਰੱਖਿਆ ਵੀ ਇੱਕ ਤਰ੍ਹਾਂ ਦੀ ਸ਼ੁਰੂਆਤ ਆ। ਬਿਜਲੀ ਬੋਰਡ ਦੇ ਦਫ਼ਤਰਾਂ ਮੂਹਰੇ ਇਸ ਕਰਕੇ ਰੱਖਿਆ ਵੀ ਜਿੰਨੇ ਉੱਥੋਂ ਦੇ ਲੋਕਲ ਮੁਲਾਜ਼ਮ ਆ ਜਾਂ ਲੋਕਲ ਲੋਕ ਆ, ਉਹ ਵੱਧ ਤੋਂ ਵੱਧ ਇਸ ਪ੍ਰੋਗਰਾਮ 'ਚ ਸ਼ਮੂਲੀਅਤ ਕਰਨ। ਜੇ ਸਰਕਾਰ ਇਸ ਤੋਂ ਬਾਅਦ ਵੀ ਪਿੱਛੇ ਨਹੀਂ ਹਟਦੀਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਦਾ ਲੈਵਲ ਜਿਹੜਾ ਵਾ ਉਹ ਵਧਾਇਆ ਜਾਊਗਾ। ਇਹਨੂੰ ਲੰਮੇ ਧਰਨੇ 'ਚ ਵੀ ਬਦਲਿਆ ਜਾ ਸਕਦਾ ਵਾ, ਇਹ ਚੀਫ ਦੇ ਘਿਰਾਓ 'ਚ ਵੀ ਬਦਲਿਆ ਜਾ ਸਕਦਾ ਵਾ, ਮੰਤਰੀਆਂ ਦੇ ਘਿਰਾਓ 'ਚ ਬਦਲਿਆ ਜਾ ਸਕਦਾ, ਜਿਵੇਂ ਸਾਰਿਆਂ ਦੀ ਸਹਿਮਤੀ ਬਣੂਗੀ।
ਇਹ ਕੀ ਪ੍ਰੋਟੈਸਟ ਆ ਕਿ ਜਸਟ ਤੁਸੀਂ ਜਿਹੜਾ ਮੰਗ ਪੱਤਰ ਹੀ ਦੇਣਾ ਆ?
ਨਹੀਂ, ਪ੍ਰੋਟੈਸਟ ਤਾਂ ਹੈਗਾ ਹੀ ਆ ਜੀ, 3 ਘੰਟੇ ਦਾ ਧਰਨਾ ਪ੍ਰੋਟੈਸਟ ਤਾਂ ਹੈਗਾ ਹੀ ਆ।
ਜੀ ਜੀ।
ਹਾਂ, ਉਹ 3 ਘੰਟੇ ਦਾ ਧਰਨਾ ਲਾਉਣ ਤੋਂ ਬਾਅਦ, ਉੱਥੇ ਲੋਕਾਂ ਦੇ ਸਾਹਮਣੇ ਆਪਦੀ ਗੱਲ ਰੱਖਣ ਤੋਂ ਬਾਅਦ ਫੇਰ ਹੀ ਮੰਗ ਪੱਤਰ ਜਿਹੜੇ ਦਿੱਤੇ ਜਾਣਗੇ।